MERA PUNJAB ਸੰਸਥਾ ਦੇ ਸੱਦੇ ਉੱਤੇ ਆਓ ਫਿਰ ਬਾਈ ਫਰਵਰੀ ਵੀਹ ਸੌ ਪੱਚੀ ਦਿਨ ਸ਼ਨੀਵਾਰ ਨੂੰ ਸਵੇਰੇ ਦਸ ਵਜੇ ਭੁੱਚੋ ਰੋਡ ਬਠਿੰਡਾ ਵਿਖੇ ਬਾਹੀਆ ਰਿਜ਼ੋਰਟ 'ਚ ਆਓ ਬੈਠੀਏ ਤੇ ਕਰੀਏ ਖੇਤੀ ਅਤੇ ਕਿਸਾਨੀ ਸੰਕਟ ਦੇ ਪਹਿਲੂਆਂ ਤੇ ਵਿਚਾਰਾਂ। MERA PUNJAB MERA PUNJAB ਕੇਵਲ ਕੋਈ ਸੰਸਥਾ ਨਹੀਂ, ਮੇਰਾ ਪੰਜਾਬ ਇੱਕ ਵਿਚਾਰ ਹੈ, ਮੇਰਾ ਪੰਜਾਬ ਇੱਕ ਲਹਿਰ ਹੈ। ਮੇਰਾ ਪੰਜਾਬ ਤਾਂ ਪੰਜਾਬ ਦੇ ਭਵਿੱਖ ਦੀ ਰਣਨੀਤੀ ਘੜਨ ਲਈ ਆਇਆ ਇੱਕ ਹਵਾ ਦਾ ਬੁੱਲਾ ਹੈ। ਜੀ ਹਾਂ, ਮੇਰਾ ਪੰਜਾਬ ਦੇ ਬੈਨਰ ਹੇਠ ਆਪਾਂ ਸਾਰੇ ਮਿਲ ਬੈਠ ਕੇ ਘੜਾਂਗੇ ਪੰਜਾਬ ਦੇ ਭਵਿੱਖ ਦੀ ਰਣਨੀਤੀ। ਤੇ ਇਸੇ ਕੜੀ ਤਹਿਤ ਪਹਿਲਾ ਪ੍ਰੋਗਰਾਮ, ਪਹਿਲੀ ਚਰਚਾ, ਪਹਿਲਾ ਸੈਮੀਨਾਰ ਬਠਿੰਡਾ ਦੇ ਭੁੱਚੋ ਰੋਡ ਸਥਿਤ ਬਾਹੀਆ ਰਿਜ਼ੋਰਟ ਵਿਖੇ ਆਉਂਦੇ ਸ਼ਨੀਵਾਰ ਬਾਈ ਫਰਵਰੀ ਵੀਹ ਸੌ ਪੱਚੀ ਨੂੰ ਸਵੇਰੇ ਦਸ ਵਜੇ ਖੇਤੀ ਅਤੇ ਕਿਸਾਨੀ ਸੰਕਟ ਦੇ ਹਵਾਲੇ ਨਾਲ ਵਿਚਾਰਾ ਕਰਾਂਗੇ, ਜਿੱਥੇ ਖੇਤੀ ਮਾਹਰ ਆਪਣੇ ਵਿਚਾਰ ਰੱਖਣਗੇ, ਆਪਣੀ ਰਾਏ ਰੱਖਣਗੇ ਤੇ ਵੱਖੋ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ, ਮੋਢੀ ਸੰਸਥਾਵਾਂ ਦੇ ਮੁਖੀ, ਵੱਖੋ-ਵੱਖ ਸੰਗਠਨਾਂ, ਜਥੇਬੰਦੀਆਂ ਦੇ ਨੁਮਾਇੰਦੇ, ਪ੍ਰਤੀਨਿਧੀ ਤੇ ਆਪਾਂ ਸਾਰੇ ਮਿਲ ਬੈਠ ਕੇ ਉਸ ਦੇ ਉੱਤੇ ਮੰਥਨ ਕਰਾਂਗੇ। ਸੋ ਆਓ ਮੇਰਾ ਪੰਜਾਬ ਨਾਲ ਜੁੜ ਕੇ ਆਪਾਂ ਇਸ ਪਹਿਲ ਕਦਮੀ ਤੇ ਅੱਗੇ ਵਧੀਏ ਤੇ ਉਸੇ ਕੜੀ ਦੇ ਪਹਿਲੇ ਪ੍ਰੋਗਰਾਮ 'ਚ, ਜਿਹੜੀ ਪੂਰੇ ਪੰਜਾਬ 'ਚ ਵੱਖ-ਵੱਖ ਮੁੱਦਿਆਂ ਤੇ ਵਿਚਾਰ ਚਰਚਾ ਛੇੜਨ ਦੇ ਲਈ ਤੁਰ ਪਈ ਹੈ, ਉਹਦੀ ਪਹਿਲਾ ਪ੍ਰੋਗਰਾਮ ਜਿਹੜਾ ਬਾਹੀਆ ਰਿਜ਼ੋਰਟ ਬਠਿੰਡਾ ਵਿਖੇ ਬਾਈ ਫਰਵਰੀ ਨੂੰ ਹੋਣ ਜਾ ਰਿਹਾ, ਉੱਥੇ ਮਿਲਦੇ ਹਾਂ ਸਵੇਰੇ ਬਾਈ ਫਰਵਰੀ ਨੂੰ ਦਸ ਵਜੇ। ਆਇਓ ਜ਼ਰੂਰ।